ਜਿੰਦਾਬਾਦ, ਪੰਜਾਬ ਕਾਂਗਰਸ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਹੋਣ ਤੁਸੀਂ ਬਹੁਤ ਦੇਰ ਤੋਂ ਬੈਠੇ ਹੋ, ਜਿੰਨਾ ਚਿਰ ਉਹਨੇ ਹੁਣ ਰੂਬਰੂ ਹੋਣਗੇ ਤੁਹਾਡੇ ਨਾਲ ਤੇ ਉਹਨਾਂ ਦਾ ਆਸ਼ੀਰਵਾਦ ਸੁਣੋ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਕਹਿੰਦੇ।
ਉੱਥੇ ਖਲੋਤੇ ਦਾ ਆਇਆ ਤਾਂ ਆਪਾਂ ਨੂੰ ਕੋਈ ਫਾਇਦਾ ਨਹੀਂਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮੇਰੇ ਵੀਰਾਂ ਪਾਣੀ ਲਾਗੇ ਜਾਂ ਚਾਹ ਲਾਗੇ ਖਲੋਤੇ ਆ, ਇੱਥੇ ਆ ਜਾਓ ਪੰਡਾਲ 'ਚ, ਆਣ ਕੇ ਪੰਡਾਲ ਸਾਰਾ ਭਰੋ ਤੇ ਫਿਰ ਪਤਾ ਲੱਗਦਾ ਵੀ ਆਪਣੇ ਕਾਂਗਰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦਰਮਿਆਨ ਖੁਦ ਸਰਜਕ ਦਾ ਇਤਿਹਾਸ ਮੁਖਵਿੰਦਰ ਸਿੰਘ ਜੀ ਧਾਰ ਤੋਂ ਵੀ ਪਹੁੰਚੇ, ਉਹਨਾਂ ਦਾ ਧੰਨਵਾਦ। ਹੁਣ
ਦੋ ਮਿੰਟ ਤੇ ਰੂਬਰੂ ਹੋਣ।
ਅੱਜ
ਹਰਭਜਨ ਸਿੰਘ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਭਜਨ ਸਿੰਘ ਈਟੀਓ ਮੁਰਦਾਬਾਦ।
ਇਸ ਚੀਜ਼ ਦੀ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਿਹੜੀ ਕਿ ਇਹ ਜਾਰੀ ਕਰ ਦਿੱਤੀ ਗਈ ਆ ਕਿ ਵੀ ਇਹ ਬਲਾਕ ਭੰਗ ਹੋ ਗਿਆ। ਇਹ ਅੱਖਾਂ ਤੇ ਮਿੱਟੀ ਪਾਉਣ ਵਾਲੀ ਗੱਲ ਆ ਕਿ ਇੱਥੇ ਕੰਮ ਕੀਤਾ ਜਾਏਗਾ। ਤੁਸੀਂ ਦੇਖੋ, ਤੁਹਾਡਾ ਜਿਹੜਾ ਬੀਡੀਓ ਹੈ, ਉਹ ਬੀਡੀਓ ਤਰਸਿੱਕਾ ਨਹੀਂ ਲਿਖੇਗਾ, ਉਹ ਬੀਡੀਓ ਜੰਡਿਆਲਾ ਲਿਖੇਗਾ। ਇਹ ਵੀ ਬਲਾਕ ਕਾਹਦੇ ਲਈ ਬਣਾਏ?
ਬਾਤ ਕਾਫੀ ਹੋ ਚੱਲਿਆ, ਕੰਮ ਕਾਫੀ ਹੁੰਦਾ ਔਰ ਸਾਧ ਸੰਗਤ ਨੇ ਆਪਣੇ ਕੰਮਾਂ ਕਾਰਾਂ ਤੇ ਵੀ ਜਾਣਾ। ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਦੇ ਇਸ ਰੋਸ ਧਰਨੇ ਦੇ ਵਿੱਚ ਬਲਾਕ ਤਰਸਿੱਕਾ ਨੂੰ ਬਚਾਉਣ ਵਾਸਤੇ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ, ਮੇਰੀ ਥੋੜੀ ਜਿਹੀ ਪ੍ਰੈਸ ਵਾਲੇ ਸਾਥੀਆਂ ਨੂੰ ਬੇਨਤੀ ਹੈ ਕਿ ਮੈਨੂੰ ਥੋੜਾ ਜਿਹਾ ਪਬਲਿਕ ਦੇ ਨਾਲ ਕਨੈਕਟ ਕਰ ਲੈਣ ਦਿਓ। ਲੋਕ ਪਿੱਛੇ ਨੂੰ ਪਿਆਰ ਕਰਦੇ ਹੋ ਤੇ ਜੇ ਕਾਂਗਰਸ ਪਾਰਟੀ ਨੂੰ ਨਹੀਂ ਪਿਆਰ ਕਰਦੇ ਫਿਰ ਬੇਸ਼ੱਕ।
ਸੁਖਵਿੰਦਰ ਸਿੰਘ ਡੈਡੀ ਬੰਡਾਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਤਰਸਿੱਕਾ ਬਲਾਕ ਵਿੱਚ ਵੀਡੀਓ ਪਾ ਕੇ ਸਾਰਿਆਂ ਨੇ ਸਪਸ਼ਟ ਵੀ ਕੀਤਾ, ਜਿਹੜੇ ਈਟੀਓ ਸਾਹਿਬ ਨੇ ਆਪਣੀ ਟੀਮ ਲਾ ਕੇ ਝੂਠੇ ਬੁਲਾਰੇ ਖੜੇ ਕੀਤੇ ਕਿ ਇਹ ਜੀ ਵੇਖੋ ਤਰਸਿੱਕਾ ਬਲਾਕ ਬਣਾ- ਬਣਾਏਂਗੇ, ਸਾਰੇ ਜ਼ੋਨ ਬਣਾਏ ਗਏ ਆ, ਉਹਦੇ ਵਿੱਚ ਤਰਸਿੱਕਾ ਬਲਾਕ ਦਾ ਨਾਂ ਹੀ ਨਹੀਂ, ਫਿਰ ਇਹਨੂੰ ਝੂਠ ਤੋਂ ਬੁਲਾਇਆ ਜਾ ਰਿਹਾ। ਇਹ ਬਹੁਤ ਨਿੰਦਣਯੋਗ ਗੱਲ ਆ। ਇਹ ਹੀ ਦੇਸ਼ ਦੀ ਜ਼ਮੀਨ ਦਿਲ ਕਰੇ ਦੇ ਦਿਓ, ਜਿਹਨੂੰ ਜੀ ਕਰੇ ਨਾ ਦਿਓ। ਉਹ ਭਲਿਆ ਮਾਨਸਾ ਜਦੋਂ ਚਾਰ ਸੌ ਪੈਲੀ ਵੇਖੀ ਵਿਚਕਾਰ ਥੋੜੀ ਜ਼ਮੀਨ ਵਾਲਾ ਕਿੰਨਾ ਨਹੀਂ ਦਊਗਾ।
ਵੱਧ ਤੋਂ ਵੱਧ ਇੱਕ ਸਾਲ ਤੱਕ ਬਲਾਕ ਤੁਹਾਡਾ ਜਾਣਾ ਜੇ ਇਹ ਨਾ ਮੰਨੇ। ਪਹਿਲੀ ਗੱਲ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ।
Sardar Sukhwinder Singh Dani, Indian National Congress.
ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ।
ਕੀ ਕਹਿਣਾ ਚਾਹੋਗੇ?
ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਬਲਾਕ ਤਰਸਿੱਕਾ ਪੈਂਦਾ ਹੈ, ਉਸ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲਾਕੇ ਦੇ ਸਾਡੇ ਇੱਥੋਂ ਦੇ ਵਿਧਾਇਕ ਔਰ ਮੌਜੂਦਾ ਮੰਤਰੀ, ਉਹਨਾਂ ਵੱਲੋਂ ਬਲਾਕ ਤਰਸਿੱਕਾ ਨੂੰ ਤੋੜਨ ਦਾ ਕੰਮ ਕੀਤਾ ਗਿਆ, ਜਿਹੜਾ ਬਹੁਤ ਹੀ ਅਤੀ ਨਿੰਦਣ ਦੇ ਯੋਗ ਹੈ। ਔਰ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਫੈਸਲਾ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ ਹੈ, ਅੱਜ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਵਿਸ਼ੇਸ਼ ਤੌਰ ਤੇ ਜਿਹੜਾ ਹਲਕਾ ਬਲਾਕ ਤਰਸਿੱਕਾ ਹੈ ਔਰ ਮਹਿਤਾ ਹੈ, ਇੱਥੋਂ ਦੇ ਲੋਕ ਜਿਹੜੇ ਹੈ ਅੱਜ ਉਹ ਵੱਡੇ ਪੱਧਰ ਤੇ ਜਿਹੜੇ ਹੈ ਖੱਜਲ ਖੁਆਰ ਹੋਏ ਆ ਇਸ ਫੈਸਲੇ ਦੇ ਨਾਲ। ਔਰ ਉਹਨਾਂ ਲੋਕਾਂ ਦੇ ਵੱਲੋਂ ਅੱਜ ਇੱਕ ਵਿਸ਼ਾਲ ਇਕੱਠ ਜਿਹੜਾ ਇੱਥੇ ਅੱਜ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ, ਹਲਕਾ ਵਿਧਾਇਕ ਦੇ ਔਰ ਮੰਤਰੀ ਦੀ ਅਸੀਂ ਫੈਸਲੇ ਦੀ ਜਿਹੜੀ ਹੈ ਨਿਖੇਧੀ ਕੀਤੀ ਹੈ। ਉਸ ਦੇ ਨਾਲ ਨਾਲ ਅਸੀਂ ਇਹ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਟੈਸਟ ਹੋਰ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਅਗਰ ਬਲਾਕ ਤਰਸਿੱਕਾ ਬਹਾਲ ਨਾ ਕੀਤਾ ਗਿਆ। ਔਰ ਇੱਥੇ ਲੋਕਾਂ ਨੂੰ, ਸੰਗਤ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਗਰ ਇਹ ਸੱਤਾ ਦੇ ਹੰਕਾਰ ਦੇ ਵਿੱਚ ਨਹੀਂ ਵੀ ਬਹਾਲ ਕਰਦੇ ਮੌਜੂਦਾ ਮੰਤਰੀ ਔਰ ਇਲਾਕੇ ਦਾ ਵਿਧਾਇਕ, ਤਾਂ ਫਿਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆਉਣ ਵਾਲੇ ਸਤਾਈ ਦੇ ਵਿੱਚ ਔਰ ਸਾਨੂੰ ਇੱਥੋਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਤੇ ਅਸੀਂ ਜਿਹੜਾ ਇਹ ਨੋਟੀਫਿਕੇਸ਼ਨ ਨੂੰ ਪਾੜ ਕੇ ਰੱਦ ਕਰਕੇ ਬਲਾਕ ਤਰਸਿੱਕਾ ਨੂੰ ਮੁੜ ਦੁਬਾਰਾ ਬਹਾਲ ਕਰ ਦਿਆਂਗੇ।
ਪਰ ਉਹਨਾਂ ਦਾ ਤਾਂ ਕਹਿਣਾ ਵਾ ਕਿ ਜਿਹੜਾ ਅਹ, ਤਰਸਿੱਕਾ ਬਲਾਕ ਆ ਉਹ ਰੱਦ ਨਹੀਂ ਕੀਤਾ ਗਿਆ, ਕੰਮ ਜਿਹੜਾ ਬੀਡੀਓ ਆ ਇੱਥੇ ਵੀ ਕਰੇਗਾ, ਜੰਡਿਆਲੇ ਵੀ ਕਰੇਗਾ, ਇੱਥੇ ਵੀ ਵਰਕਰ ਕੰਮ ਕਰਨਗੇ ਤੇ ਉੱਥੇ ਵੀ ਜਾ ਕੇ ਕੰਮ ਕਰਵਾ ਸਕਦੇ।
ਮੇਰੇ ਖਿਆਲ ਸੱਤਾ ਦੇ ਹੰਕਾਰ ਦੇ ਵਿੱਚ ਜਿਹੜਾ ਹੈ ਨਾ ਇਹੋ ਜਿਹੀ ਬਿਆਨਬਾਜ਼ੀ ਹੋ ਰਹੀ ਹੈ। ਅਗਰ ਨਹੀਂ ਰੱਦ ਕੀਤਾ ਗਿਆ ਤੇ ਫਿਰ ਇਹ ਏਜੰਡੇ ਦੀ ਆਈਟਮ ਪੰਜਾਬ ਸਰਕਾਰ ਦੀ ਕੈਬਨਿਟ ਦੇ ਜੋ ਮੀਟਿੰਗ ਹੋਈ ਹੈ ਉਹਦੇ ਵਿੱਚ ਪੈ ਕੇ ਕਿਵੇਂ ਆਈ? ਅਗਰ ਨਹੀਂ ਰੱਦ ਕੀਤਾ ਗਿਆ ਤਾਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਕਿਉਂ ਜਾਰੀ ਕੀਤਾ ਗਿਆ? ਜਿਸ ਵੇਲੇ ਥੱਲੇ ਪ੍ਰਸ਼ਾਸਨ ਦੇ ਆਫੀਸਰ ਜ਼ਿੰਮੇਵਾਰਾਂ ਨੇ ਇਹ ਖਰੜਾ ਸਾਰਾ ਤਿਆਰ ਕਰਕੇ ਮੰਤਰੀ ਜੀ ਦੀ ਨੱਕ ਦੇ ਹੇਠਾਂ, ਮੌਜੂਦਾ ਐਮਐਲਏ ਦੀ ਨੱਕ ਦੇ ਹੇਠਾਂ, ਕਿਉਂਕਿ ਜਿਹੜੇ ਇੱਥੋਂ ਦੇ ਐਮਐਲਏ ਨੇ, ਵਿਧਾਇਕ ਨੇ, ਉਹ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਵੀ ਨੇ, ਔਰ ਜਿਸ ਵੇਲੇ ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਇਹ ਏਜੰਡੇ ਤੇ ਆਈਟਮ ਗਈ ਹੈ ਔਰ ਉਹਨੂੰ ਅੰਦਰ ਪਾਸ ਕੀਤਾ ਗਿਆ, ਤੇ ਕਿਉਂ ਹਲਕਾ ਵਿਧਾਇਕ ਤੇ ਮੰਤਰੀ ਵੱਲੋਂ ਇਸ ਜਿਹੜਾ ਫੈਸਲੇ ਦਾ ਵਿਰੋਧ ਨਹੀਂ ਕੀਤਾ ਗਿਆ? ਕਿਉਂ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕੀਤੀ? ਜੇ ਨੋਟੀਫਿਕੇਸ਼ਨ ਜਾਰੀ ਹੋ ਵੀ ਗਈ ਤਾਂ ਉਸ ਤੋਂ ਬਾਅਦ ਕੁਝ ਦਿਨ ਟਾਈਮ ਸਮਾਂ ਮਿਲਦਾ ਜਦੋਂ ਤੁਸੀਂ ਆਪਣੇ ਇਤਰਾਜ਼ ਲਗਾ ਸਕਦੇ ਹੋ ਉਸ ਨੋਟੀਫਿਕੇਸ਼ਨ ਦੇ ਉੱਪਰ। ਕਿਉਂ ਉਹਨਾਂ ਦੁਆਰਾ ਜਿਹੜੇ ਸੀਗੇ ਆਪਣਾ ਇਤਰਾਜ਼ ਨਹੀਂ ਲਾਏ ਗਏ ਇਸ ਫੈਸਲੇ ਦੇ ਉਲਟ? ਕਿਉਂ ਉਹਨਾਂ ਨੇ ਜਿਹੜਾ ਸੀਗਾ ਇਸ ਫੈਸਲੇ ਨੂੰ ਲਾਗੂ ਕਰਨ ਲਈ ਚੁੱਪ ਕਰਕੇ ਮੂੰਹ ਦੇ ਵਿੱਚ ਉਹਨਾਂ ਉਂਗਲ ਪਾ ਕੇ ਤੇ ਬੈਠੇ ਰਹਿਣ ਦਾ ਫੈਸਲਾ ਕੀਤਾ? ਹੁਣ ਜਦੋਂ ਅੱਜ ਲੋਕ ਵੱਡੇ ਪੱਧਰ ਦੇ ਉੱਤੇ ਜਿਹੜੇ ਹੈ ਮੰਤਰੀ ਦਾ ਵਿਰੋਧ ਕਰਨ ਲੱਗ ਪਏ ਆ, ਇਸ ਫੈਸਲੇ ਦਾ ਵਿਰੋਧ ਕਰਨ ਲੱਗ ਪਏ ਆ, ਤੇ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਜਿਹੜੀ ਜ਼ਮੀਨ ਹੈ ਸਿਆਸੀ, ਅੱਜ ਇਸ ਬਲਾਕ ਦੇ ਵਿੱਚ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਤੇ ਅੱਜ ਮੰਤਰੀ ਸਾਹਿਬ ਵੱਲੋਂ ਚੋਰ ਦਰਵਾਜ਼ੇ ਦੇ ਰਾਹੀਂ ਇੱਕ ਪੰਜਾਬ ਸਰਕਾਰ ਦੇ ਆਫੀਸਰ ਦੇ ਕੋਲੋਂ ਪੱਤਰ ਜਾਰੀ ਕਰਵਾ ਦਿੱਤਾ ਜਾਂਦਾ ਕਿ ਨਹੀਂ, ਬੀਡੀਓ ਅੱਧਾ ਟਾਈਮ ਉੱਥੇ ਬੈਠ ਜਾਏਗਾ, ਬੀਡੀਓ ਅੱਧਾ ਟਾਈਮ ਇੱਥੇ ਬੈਠ ਜਾਏਗਾ। ਲੋਕਾਂ ਨੂੰ ਭੋਲੇ ਭਾਲੇ ਨੇ ਪੰਜਾਬ ਦੇ ਲੋਕ ਮੰਨ ਲਿਆ ਭੋਲੇ ਭਾਲੇ ਆ ਵੀ ਤੁਹਾਡੇ ਹੱਥੋਂ ਠੱਗੇ ਗਏ ਦੋ ਹਜ਼ਾਰ ਬਾਈ ਦੇ ਵਿੱਚ, ਪਰ ਲੋਕ ਇੰਨੇ ਵੀ ਮੂਰਖ ਨਹੀਂ ਜਿੰਨਾ ਤੁਸੀਂ ਉਹਨਾਂ ਨੂੰ ਸਮਝਦੇ ਔਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਲੋਕ ਜਾਗਰੂਕ ਨੇ, ਭਲੀ ਭਾਂਤ ਇਸ ਗੱਲ ਦੇ ਤੁਹਾਡੀ ਚਲਾਕੀਆਂ ਤੋਂ ਸਮਝਦੇ ਨੇ ਔਰ ਇਹਦਾ ਜਵਾਬ ਜਿਹੜਾ ਪੰਜਾਬ ਸਰਕਾਰ ਨੂੰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਦੇਣਗੇ।
ਤਰਸਿੱਕਾ ਬਲਾਕ ਦੇ ਅੰਡਰ ਕਿੰਨੀਆਂ ਪੰਚਾਇਤਾਂ ਜਿਹੜੀਆਂ ਵਾ ਆਉਂਦੀਆਂ ਸੀ ਤੇ ਕਿੰਨੇ ਕੁ ਦਿੱਕਤ ਪਰੇਸ਼ਾਨੀ ਜਿਹੜੀ ਆ ਇਹਨਾਂ ਪੰਚਾਇਤਾਂ ਨੂੰ ਹੋਵੇਗੀ ਬਲਾਕ ਬੰਦ ਹੋਣ ਦੇ ਨਾਲ?
ਤਰਸਿੱਕਾ ਬਲਾਕ ਦੀਆਂ ਤਰਤਾਲੀ ਪੰਚਾਇਤਾਂ ਨੇ ਔਰ ਇਹਨਾਂ ਤਰਤਾਲੀ ਪੰਚਾਇਤਾਂ ਦੇ ਨਾਲ ਜਿਹੜਾ ਸੀਗਾ ਮਹਿਤੇ ਬਲਾਕ ਦੀਆਂ ਸਾਡੀਆਂ ਬਾਈ ਪੰਚਾਇਤਾਂ ਜਿਹੜੀਆਂ ਜੋੜੀਆਂ ਗਈਆਂ ਸੀਗੀਆਂ ਰਈਏ ਬਲਾਕ ਦੇ ਨਾਲ, ਅੱਜ ਮਹਿਤੇ ਦੀਆਂ ਪੰਚਾਇਤਾਂ ਨੂੰ ਤਰਸਿੱਕੇ ਦੀਆਂ ਪੰਚਾਇਤਾਂ ਨੂੰ ਲਗਭਗ ਪੈਂਹਠ ਪੰਚਾਇਤਾਂ ਬਣ ਜਾਂਦੀਆਂ ਨੇ। ਇਹਨਾਂ ਟੋਟਲ ਪੈਂਹਠ ਪੰਚਾਇਤਾਂ ਨੂੰ ਇਹਨਾਂ ਨੇ ਜੰਡਿਆਲਾ ਬਲਾਕ ਦੇ ਨਾਲ ਜੋੜ ਦਿੱਤਾ, ਜਿਹਦੇ ਨਾਲ ਭਾਰੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ, ਪਰੇਸ਼ਾਨੀ ਦਾ ਜਿਹੜਾ ਹੈ ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਤੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪਏਗਾ। ਔਰ ਇਹ ਮਹਾ ਮੂਰਖਤਾ ਵਾਲਾ ਫੈਸਲਾ ਜਿਹੜਾ ਆ ਇਹ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਲਿਆ ਗਿਆ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਲਿਆ ਗਿਆ ਫੈਸਲਾ ਹੈ ਔਰ ਇਹ ਜਿਹੜਾ ਖਾਮਿਆਜ਼ਾ ਹੈ ਇਹਨਾਂ ਨੂੰ ਦੋ ਹਜ਼ਾਰ ਸਤਾਈ ਚ ਲੋਕ ਚੰਗੀ ਤਰ੍ਹਾਂ ਭੁਗਤਣਗੇ ਇਹਨਾਂ ਨੂੰ। ਸੱਤਾ ਦੇ ਹੰਕਾਰ ਦੇ ਵਿੱਚ ਅੱਜ ਸੱਤਾ ਦੇ ਹੰਕਾਰ ਦੇ ਵਿੱਚ ਆ ਸਾਡੀਆਂ ਭੈਣਾਂ ਆਈਆਂ ਨੇ, ਆ ਨਾਲ ਸਾਡੇ ਭਾਈ ਆਏ ਨੇ। ਇਹ ਪਿੰਡ ਸਰਜਾ ਦੇ ਵਿੱਚੋਂ ਜਿੱਥੇ ਅੱਜ ਇਹ ਸਾਰੀਆਂ ਵੱਖ-ਵੱਖ ਪਾਰਟੀਆਂ, ਕੋਈ ਵੀ ਰਾਜਨੀਤਿਕ ਪਾਰਟੀ ਹੈ, ਕੋਈ ਜਥੇਬੰਦੀਆਂ, ਅੱਜ ਉਹ ਇਹ ਆਵਾਜ਼ ਬੁਲੰਦ ਕਰਦੀਆਂ ਨੇ ਕਿ ਮਹਿਲਾਵਾਂ ਨੂੰ, ਔਰਤਾਂ ਨੂੰ ਸਨਮਾਨ ਦਿੱਤਾ ਜਾਏਗਾ ਰਾਜਨੀਤੀ ਦੇ ਅੰਦਰ ਔਰ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਅੱਗੇ ਲੈ ਕੇ ਆਂਦਾ ਜਾਏਗਾ। ਅੱਜ ਕਾਂਗਰਸ ਪਾਰਟੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਇਹ ਸੋਚ ਸੀਗੀ ਤੇਤੀ ਪਰਸੈਂਟ ਮਹਿਲਾਵਾਂ ਨੂੰ ਰਿਜ਼ਰਵੇਸ਼ਨ ਦੇ ਕੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ। ਔਰ ਅੱਜ ਜਿੱਥੇ ਸਾਡੀਆਂ ਭੈਣਾਂ ਰਾਜਨੀਤੀ ਦੇ ਵਿੱਚ ਸਰਗਰਮੀ ਨਾਲ ਭਾਗ ਲੈ ਕੇ ਅੱਗੇ ਆ ਰਹੀਆਂ ਨੇ ਔਰ ਉਹਨਾਂ ਨੂੰ ਪਿੰਡ ਦੇ ਲੋਕਾਂ ਨੇ, ਇਹ ਸਰਜੇ ਪਿੰਡ ਤੋਂ ਸਾਡੀਆਂ ਤਿੰਨੋਂ ਮੌਜੂਦਾ ਭੈਣਾਂ ਨੇ, ਤਿੰਨੋਂ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਨੇ ਔਰ ਨਾਲ ਸਾਡੇ ਭਾਈ ਸਾਹਿਬ ਇਹ ਵੀ ਇਸੇ ਭਾਈਚਾਰੇ ਦੇ ਨਾਲ, ਗਰੀਬ ਪਰਿਵਾਰ ਦੇ ਨਾਲ, ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ।
ਸਰਪੰਚ ਸਾਹਿਬ ਥੋੜਾ ਪਿੱਛੇ ਨੂੰ ਮਾੜਾ, ਸਰਪੰਚ ਸਾਹਿਬ ਥੋੜਾ ਜਿਹਾ ਪਿੱਛੇ ਨੂੰ ਮਾੜਾ ਜਿਹਾ।
ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਪਿੰਡ ਵਾਸੀਆਂ ਨੇ ਵੋਟਾਂ ਪਾ ਕੇ ਮੈਂਬਰ ਪੰਚਾਇਤ ਚੁਣਿਆ, ਨਾਲ ਭਾਈ ਸਾਹਿਬ ਨੂੰ ਮੈਂਬਰ ਪੰਚਾਇਤ ਚੁਣਿਆ। ਔਰ ਅੱਜ ਹੰਕਾਰ ਇੰਨਾ ਕੁ ਸਿਰ ਚੜ੍ਹ ਕੇ ਬੋਲ ਰਿਹਾ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਦੇ ਕਿ ਇਹਨਾਂ ਤਿੰਨਾਂ ਸਾਡੀਆਂ ਭੈਣਾਂ ਨੂੰ, ਚੁਣੀਆਂ ਹੋਈਆਂ ਮੈਂਬਰ ਪੰਚਾਇਤਾਂ ਨੂੰ, ਜਿਹੜੀਆਂ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਨੇ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਨਾਲ ਭਾਈ ਸਾਹਿਬ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਤੇ ਜੇ ਦਲਿਤਾਂ ਨੂੰ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਇਸ ਤਰ੍ਹਾਂ ਹੀ ਸਸਪੈਂਡ ਕਰਨਾ ਹੈ ਤੇ ਫਿਰ ਪੰਜਾਬ ਸਰਕਾਰ ਕਿੰਨੀ ਕੁ ਹਿਤੈਸ਼ੀ ਆ ਗਰੀਬ ਗਰੀਬ ਭਾਈਚਾਰੇ ਦੀ, ਇਸ ਦਲਿਤ ਵਰਗ ਦੀ। ਅੱਜ ਇਹ ਮੂੰਹੋਂ ਬੋਲਦੀ ਤਸਵੀਰ ਹੈ, ਚਾਰੇ ਲੋਕ ਤੁਹਾਡੇ ਸਾਹਮਣੇ ਖੜੇ ਹੈ। ਇਹਨਾਂ ਨੂੰ ਲੋਕਾਂ ਨੇ ਚੁਣ ਕੇ ਵੋਟਾਂ ਪਾਈਆਂ ਸੀਗੀਆਂ, ਮੌਜੂਦਾ ਮੈਂਬਰ ਪੰਚਾਇਤ ਬਣਾਇਆ। ਇਹਨਾਂ ਭੈਣਾਂ ਨੇ ਜਿੱਥੇ ਆਪਣੇ ਪੰਚਾਇਤ ਦੇ ਨਾਲ ਮਿਲ ਕੇ ਪਿੰਡ ਦੇ ਵਿੱਚ ਜਿਹੜਾ ਸੀ ਆਪਣੀ ਸਰਗਰਮ ਭੂਮਿਕਾ ਨਿਭਾਉਣੀ ਸੀ, ਲੋਕਾਂ ਦੇ ਆਸਾਂ ਉਮੀਦਾਂ ਦੇ ਖਰੇ ਉਤਰਨਾ ਸੀ, ਕੰਮ ਕਰਨਾ ਸੀ, ਅੱਜ ਉਹਨਾਂ ਨੂੰ ਸਸਪੈਂਡ ਕਰਕੇ ਤੇ ਘਰ ਦੇ ਵਿੱਚ ਬਿਠਾ ਦਿੱਤਾ ਗਿਆ। ਇਸ ਤੋਂ ਵੱਡੇ ਨਾਦਰਸ਼ਾਹੀ ਫੈਸਲੇ ਜਿਹੜੇ ਆ ਕਿਤੇ ਹੋਰ ਦੇਖਣ ਨੂੰ ਨਹੀਂ ਮਿਲ ਰਹੇ ਔਰ ਅੱਜ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸੋਚ ਵਾਲੇ ਲੀਡਰ ਸਾਹਿਬਾਨਾਂ ਨੂੰ ਜਿਹੜੇ ਅੱਜ ਗਰੀਬ ਭਾਈਚਾਰੇ ਦੇ ਨਾਲ ਏਡਾ ਵੱਡਾ ਵਿਤਕਰਾ ਔਰ ਧੱਕੇਸ਼ਾਹੀ ਔਰ ਅਨਿਆਂ ਕਰ ਰਹੇ ਆ।